ਦੋਸ਼ ਲੱਗਦੇ ਨੇ ਪੰਪ ਵਾਲਿਆਂ ਦੇ ਵੀ ਤੇਲ ਘੱਟ ਪਾਇਆ, ਵੱਧ ਪਾਇਆ। ਅੱਜ ਅ, ਲਗਾਤਾਰ ਦਿਖਾ ਰਿਹਾ ਤੁਹਾਨੂੰ ਤਸਵੀਰਾਂ ਵੀ SelfService ਜਿਹੜੀ ਹੈ ਪ੍ਰੋਵਾਈਡ ਕੀਤੀ ਜਾ ਰਹੀ ਹੈ ਲੁਧਿਆਣਾ ਦੇ ਪੈਟਰੋਲ ਪੰਪ ਦੇ ਵਿੱਚ। ਇੱਕ ਪੰਜਾਬ ਦਾ ਇੱਕ ਇੱਕੋ ਇੱਕ ਪਹਿਲਾ ਪੈਟਰੋਲ ਪੰਪ ਆ ਜਿੱਥੇ SelfService ਆਪ ਦਿੱਤੀ ਜਾ ਰਹੀ ਹੈ।
ਤੇਲ ਪਾ ਰਹੇ ਆ ਜੀ।
ਤੇਲ ਪੂਰਾ ਪਊਗਾ?
ਤੇਲ ਪੂਰਾ ਹੈ ਜੀ।
ਹੂੰ
ਅਸੀਂ ਵੀ ਖੁਦ ਵੀ ਪੂਰਾ ਹੀ ਪਾਉਂਦੇ ਸੀ, ਬਸ ਕਸਟਮਰ ਦੇ ਡਾਊਟ ਹੈ ਮਨ 'ਚ ਵੀ ਅਸੀਂ ਘੱਟ ਤੇਲ ਪਾਉਂਦੇ ਹਾਂ, ਇਸ ਲਈ ਅਸੀਂ SelfService provide ਕੀਤੀ ਉਹਨਾਂ ਨੂੰ ਵੀ ਤੁਸੀਂ ਖੁਦ ਵੀ ਪਾ ਸਕਦੇ ਹੋ ਅਗਰ ਤੁਹਾਨੂੰ ਕੋਈ ਡਾਊਟ ਹੈ।
ਹੂੰ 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 ਕਿਹੜੇ ਦੇਸ਼ਾਂ ਵਿੱਚ ਹੁੰਦਾ, ਅਮਰੀਕਾ, ਕੈਨੇਡਾ ਵਿੱਚ ਹੁੰਦਾ, ਬੰਦਾ ਆਪ ਤੇਲ ਪਾ, ਫਿਗਰ ਭਰਦਾ, ਤੇਲ ਭਰਦਾ, ਉਵੇਂ ਆਹ ਚੀਜ਼ ਅੱਜ ਲਾਗੂ ਹੋਈ ਇੱਥੇ।
ਵਧੀਆ ਚੀਜ਼ ਆ ਸਰ, ਆਪਣਾ ਹੋਣਾ ਚਾਹੀਦਾ, ਤਾਂ ਹੀ ਆਪਣਾ ਦੇਸ਼ ਅੱਗੇ ਵਧੇਗਾ, ਸਾਰਿਆਂ ਨੂੰ ਪਤਾ ਹੋਏਗਾ ਜੇ।
ਪੰਜਾਬ ਦੇ ਵਿੱਚ ਇੱਕ ਅਜਿਹਾ ਪੈਟਰੋਲ ਪੰਪ ਖੁੱਲ੍ਹ ਗਿਆ ਜਿੱਥੇ ਆਪ ਹੱਥੀਂ ਆਪਣੇ ਹੱਥ ਨਾਲ ਨੋਜ਼ਲ ਨਾਲ ਆਪਾਂ ਤੇਲ ਪਾ ਸਕਦੇ ਹਾਂ, ਆਪਣੇ ਹੱਥੀਂ ਨਾਲ ਫਿਗਰ ਭਰੋ, ਆਪ ਹੀ ਤੇਲ ਪਾਓ। ਜਿੰਨੇ ਦਾ ਤੁਸੀਂ ਤੇਲ ਪਵਾਉਣਾ ਓਨੇ ਦਾ ਤੁਸੀਂ ਤੇਲ ਪਾ ਕੇ ਆਪੇ ਫਿਗਰ ਭਰੋ, ਤਾਂ ਜੋ ਕਿਸੇ ਨੂੰ ਕੋਈ ਡਾਊਟ ਨਾ ਹੋਵੇ ਮੈਂ ਇੰਨੇ ਦਾ ਤੇਲ ਪਵਾਇਆ ਸੀ, ਤੇਲ ਘੱਟ ਪਿਆ, ਵੱਧ ਪਿਆ, ਅ, ਨੋਜ਼ਲ ਘੱਟ ਵੱਧ ਦੱਬੀ ਗਈ। ਅਕਸਰ ਅ, ਦੋਸ਼ ਲੱਗਦੇ ਨੇ ਪੰਪ ਵਾਲਿਆਂ ਦੇ ਵੀ ਤੇਲ ਘੱਟ ਪਾਇਆ, ਵੱਧ ਪਾਇਆ। ਅੱਜ ਅ, ਲਗਾਤਾਰ ਦਿਖਾ ਰਿਹਾ ਤੁਹਾਨੂੰ ਤਸਵੀਰਾਂ ਵੀ SelfService ਜਿਹੜੀ ਹੈ ਪ੍ਰੋਵਾਈਡ ਕੀਤੀ ਜਾ ਰਹੀ ਹੈ ਲੁਧਿਆਣਾ ਦੇ ਪੈਟਰੋਲ ਪੰਪ ਦੇ ਵਿੱਚ। ਇੱਕ ਪੰਜਾਬ ਦਾ ਇੱਕ ਇੱਕੋ ਇੱਕ ਪਹਿਲਾ ਪੈਟਰੋਲ ਪੰਪ ਆ ਜਿੱਥੇ SelfService ਆਪ ਦਿੱਤੀ ਜਾ ਰਹੀ ਹੈ। ਅ, ਭਾਜੀ, ਤੇਲ ਪਾਇਆ ਅੱਜ ਅ, ਪਹਿਲੀ ਵਾਰੀ ਮੇਰੇ ਖਿਆਲ ਤੁਸੀਂ ਪਾਇਆ ਹੋਣਾ ਆਪ ਨੋਜ਼ਲ ਨਾਲ, ਕੀ ਐਕਸਪੀਰੀਅੰਸ ਹੈ?
ਬਸ ਵਧੀਆ ਹੀ ਹੈ ਸਰ।
ਹੂੰ
ਠੀਕ ਹੈ, ਬਸ SelfService ਹੋਣੀ ਚਾਹੀਦੀ ਹੈ ਜੀ, ਪਤਾ ਹੋਣਾ ਚਾਹੀਦਾ।
ਹੋਣੀ ਚਾਹੀਦੀ ਹੈ। ਕਿੰਨੇ ਦਾ ਤੇਲ ਪਾਇਆ ਤੁਸੀਂ?
ਮੈਂ ਜੀ ਤਿੰਨ ਸੌ ਤਿੰਨ ਸੌ ਤੀਹ ਦਾ।
Three thirty hello
ਹੂੰ ਤਿੰਨ ਸੌ ਤੀਹ ਦਾ।
ਹਾਂਜੀ।
ਫਿਗਰ ਆਪ ਭਰੀ, ਆਪ ਭਰ ਕੇ ਆਪੇ ਨੋਜ਼ਲ ਲਾਈ?
ਹਾਂਜੀ ਹਾਂਜੀ। ਆਪ ਭਰ ਕੇ। ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਇਹ ਲੋਕਾਂ ਨੂੰ, ਕਿਉਂਕਿ ਇਹ ਅਕਸਰ ਦੇਖਿਆ ਜਾਂਦਾ ਵੀ ਤੇਲ ਘੱਟ ਪਾਉਂਦੇ ਨੇ, ਅੱਗੇ ਆ ਜਾਓ, ਅ, ਤੇਲ ਘੱਟ ਪਾਉਂਦੇ ਨੇ, ਅ, ਨੋਜ਼ਲ ਵੱਧ ਦੋ ਵਾਰ ਤਿੰਨ ਵਾਰ ਦੱਬੀ ਜਾਂਦੀ ਆ, ਅਕਸਰ ਪੰਪ ਵਾਲਿਆਂ ਨੂੰ ਦੋਸ਼ ਲੱਗਦਾ ਵਾ।
one seventy.
ਤੁਸੀਂ ਆਪ ਤੇਲ ਪਵਾਇਆ, ਤੁਹਾਨੂੰ ਤੇਲ ਪੂਰਾ ਮਿਲਿਆ?
ਹਾਂਜੀ, ਪੂਰਾ ਮਿਲਿਆ ਜੀ।
ਹੂੰ
ਸਹੀ ਲੱਗਿਆ, ਸਭ ਠੀਕ ਹੈ ਜੀ, ਹੋਣਾ ਚਾਹੀਦਾ ਇੱਦਾਂ।
ਜਿਵੇਂ ਜਿਵੇਂ ਬਾਹਰਲੇ ਦੇਸ਼ਾਂ ਵਿੱਚ ਹੁੰਦਾ, ਅਮਰੀਕਾ, ਕੈਨੇਡਾ ਵਿੱਚ ਹੁੰਦਾ, ਬੰਦਾ ਆਪ ਤੇਲ ਪਾ, ਫਿਗਰ ਭਰਦਾ, ਤੇਲ ਭਰਦਾ, ਉਵੇਂ ਆਹ ਚੀਜ਼ ਅੱਜ ਲਾਗੂ ਹੋਈ ਇੱਥੇ।
ਵਧੀਆ ਚੀਜ਼ ਆ ਸਰ, ਆਪਣਾ ਹੋਣਾ ਚਾਹੀਦਾ, ਤਾਂ ਹੀ ਆਪਣਾ ਦੇਸ਼ ਅੱਗੇ ਵਧੇਗਾ, ਸਾਰਿਆਂ ਨੂੰ ਪਤਾ ਹੋਏਗਾ ਜੇ।
ਲੋਕਾਂ ਨੂੰ ਕੀ ਕਹਿਣਾ ਚਾਹੋ?
ਕਿ SelfService ਹੋਣੀ ਚਾਹੀਦੀ ਹੈ ਪੈਟਰੋਲ ਪੰਪ 'ਤੇ, ਲੋਕਾਂ ਨੂੰ ਧਿਆਨ 'ਚ ਰਹਿਣਾ ਚਾਹੀਦਾ ਵੀ ਕੋਈ ਘੱਟ ਵੱਧ ਤਾਂ ਨਹੀਂ ਪਾ ਰਿਹਾ, ਆਪ ਪਾਉਣਗੇ ਉਹਨਾਂ ਨੂੰ ਪਤਾ ਲੱਗੇਗਾ।
ਹੋਣੀ ਚਾਹੀਦੀ। ਹੂੰ ਆਪ ਤੁਹਾਨੂੰ ਗਾਈਡ ਕਰ ਰਹੇ ਆ?
ਹਾਂਜੀ, ਮਾੜਾ ਗਾਈਡ ਕੀਤਾ ਇਹਨਾਂ ਨੇ ਵੀ ਕਿੱਦਾਂ ਕਿੱਦਾਂ ਫੀਡ ਕਰਨਾ, ਕਿਉਂਕਿ ਨਵਾਂ ਨਾ ਹਾਲੇ ਕਿਸੇ ਨੂੰ ਪਤਾ ਨਹੀਂ ਹੈਗਾ ਵੀ ਕਿੱਦਾਂ ਪਾਉਣਾ, ਪੈਟਰੋਲ ਪੰਪ ਵਾਲਿਆਂ ਨੂੰ ਪਤਾ ਹੁੰਦਾ, ਜਿੱਦਾਂ ਗਾਈਡ ਕਰਨਗੇ ਤਾਂ ਸਾਰਿਆਂ ਨੂੰ ਪਤਾ ਲੱਗੇਗਾ।
ਹੂੰ ਹੂੰ ਠੀਕ ਹੈ। ਸੋ ਇਹ ਤਸਵੀਰਾਂ ਨੇ ਪੈਟਰੋਲ ਪੰਪ ਦੀਆਂ, ਜਿੱਥੇ ਲੋਕੀ ਤੇਲ ਤਾਂ ਪਵਾਉਂਦੇ ਨੇ, ਅਕਸਰ ਪੈਸੇ ਦੇ ਦਿੰਦੇ ਨੇ, ਡਿੱਗੀ ਖੋਲ ਲੈਂਦੇ ਆ ਤੇ ਤੇਲ ਪਾ ਦਿੰਦੇ ਆ। ਅੱਜ ਇਹ ਪੈਟਰੋਲ ਪੰਪ ਹੈ, ਆਪੇ ਡਿੱਗੀ ਖੋਲੋ, ਪੈਸੇ ਦੇਵੋ, ਆਪੇ ਨੋਜ਼ਲ ਭਰੋ, ਨੋਜ਼ਲ ਨਾਲ ਸਾਰਾ ਤੇਲ ਭਰੋ। ਸਾਡੇ ਨਾਲ ਨੇ ਸਟਾਫ ਮੈਂਬਰ ਪੈਟਰੋਲ ਪੰਪ ਤੇ। ਮੈਡਮ, ਕੀ ਨਾਮ ਹੈ?
ਜੋਤੀ।
ਜੋਤੀ ਜੀ, ਅ, ਅਕਸਰ ਦੇਖਿਆ ਜਾਂਦਾ ਪੈਟਰੋਲ ਪੰਪ ਵਾਲੇ ਦੇ ਇਲਜ਼ਾਮ ਲੱਗਦੇ ਨੇ ਵੀ ਤੇਲ ਘੱਟ ਪਾਇਆ, ਫਿਗਰ ਦਾ ਮੀਟਰ ਅੱਗੇ ਪਿੱਛੇ ਹੋ ਗਿਆ।
ਹਾਂਜੀ ਹਾਂਜੀ
ਅ, ਉਹਨੂੰ ਦੇ ਕੇ ਅੱਜ ਇਹ ਮੇਰੇ ਖਿਆਲ ਪੰਜਾਬ 'ਚ ਪਹਿਲਾ ਪੈਟਰੋਲ ਪੰਪ ਆ ਜਿਹੜੇ SelfService ਹੈ।
ਹਾਂਜੀ ਹਾਂਜੀ ਇਹ ਪਹਿਲਾ ਪੰਪ ਹੈ ਜਿੱਥੇ SelfService ਦੇ ਰਹੇ ਹੈ।
ਹੂੰ ਤੇ ਤੁਸੀਂ ਕਿਸ ਤਰ੍ਹਾਂ SelfService ਦਿੰਦੇ ਹੋ? ਇਹ ਕਿਸ ਤਰ੍ਹਾਂ ਦੀ ਸੈਲਫ?
ਸਰ, ਆਪਾਂ ਕਸਟਮਰ ਨੂੰ ਗਾਈਡ ਕਰ ਰਹੇ ਹਾਂ, ਇੱਦਾਂ ਫੀਡ ਕਰੋ, ਨਿਊਜ਼ਲ ਚੱਕੋ, ਪੈਟਰੋਲ ਭਰੋ।
ਹੂੰ ਹੂੰ ਹੁਣੇ ਆਹ ਗਾਈਡ ਕੀਤਾ ਜਾ ਰਿਹਾ, ਦੇਖੋ।
एक सौ दस।
ਹੂੰ
एक बार इसको, एक बार इसको।
ਹਾਂ, ਇਹਨਾਂ ਨੇ ਇੱਕ ਸੌ ਦਸ ਰੁਪਏ ਦਾ ਤੇਲ ਪਾਇਆ, ਇੱਕ ਸੌ ਦਾ ਬਟਨ ਦੱਬਿਆ, ਇੱਕ ਦਸ ਦਾ ਵੜਿਆ।
सौ दस।
ਨਿਊਜ਼ਲ
दबा दो इसको।
ਉਸਮੇਂ ਲਗਾਓ ਨਾ। ਹਾਂਜੀ ਹਾਂਜੀ।
ਤਾਂ ਹੁਣ ਇਹ ਇਹਨਾਂ ਨੂੰ ਆਪ ਤੁਸੀਂ ਗਾਈਡ ਕਰਕੇ ਇਹ ਆਪ ਤੇਲ ਪਾ ਰਹੇ ਨੇ। ਹੁਣ ਤੇਲ ਪੂਰਾ ਪਊਗਾ?
ਇਹ ਖੁਦ ਤੇਲ ਪਾ ਰਹੇ ਆ ਜੀ। ਤੇਲ ਪੂਰਾ ਹੈ ਜੀ।
ਹੂੰ
ਅਸੀਂ ਵੀ ਖੁਦ ਵੀ ਪੂਰਾ ਹੀ ਪਾਉਂਦੇ ਸੀ, ਬਸ ਕਸਟਮਰ ਦੇ ਡਾਊਟ ਹੈ ਮਨ 'ਚ ਵੀ ਅਸੀਂ ਘੱਟ ਤੇਲ ਪਾਉਂਦੇ ਹਾਂ, ਇਸ ਲਈ ਅਸੀਂ SelfService provide ਕੀਤੀ ਉਹਨਾਂ ਨੂੰ ਵੀ ਤੁਸੀਂ ਖੁਦ ਵੀ ਪਾ ਸਕਦੇ ਹੋ ਅਗਰ ਤੁਹਾਨੂੰ ਕੋਈ ਡਾਊਟ ਹੈ।
ਹੂੰ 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 ਕਿੰਨੇ ਕੁ ਕਸਟਮਰ ਨੇ ਜਿਹੜੇ ਲੋਕ ਖੁਦ ਪਾਉਣ ਦੇ ਚਾਹਤ ਨੇ?
ਸਰ, ਵੈਸੇ ਤਾਂ ਬਹੁਤ ਘੱਟ ਕਸਟਮਰ ਹੈ, ਕਿਉਂਕਿ ਉਹਨਾਂ ਨੂੰ ਸਾਡੇ 'ਤੇ ਵੀ ਟਰਸਟ ਹੈ। ਬਹੁਤ ਸਾਲਾਂ ਤੋਂ ਕਸਟਮਰ ਸਾਡੇ ਨਾਲ ਜੁੜੇ ਹੋਏ ਆ। ਉਹ ਨਹੀਂ ਚਾਹੁੰਦੇ ਵੀ ਅਸੀਂ ਖੁਦ ਤੇਲ ਪਾਈਏ, ਉਹ ਕਹਿੰਦੇ ਤੁਸੀਂ ਖੁਦ ਹੀ ਪਾਓ।
ਇਹ ਨਾ ਹੋ ਜਾਏ ਕਿਤੇ ਇਹ ਆਪ ਤੇਲ ਪਾਉਣ, ਤੁਹਾਡੀ ਨੌਕਰੀ ਖਤਰੇ 'ਚ ਹੋ ਜੇ।
ਨਹੀਂ ਨਹੀਂ, ਨੌਕਰੀ ਨਹੀਂ ਖਤਰੇ 'ਚ ਹੁੰਦੀ।
ਹੂੰ ਹੂੰ ਅਕਸਰ ਬਾਹਰਲੇ ਦੇਸ਼ਾਂ 'ਚ ਦੇਖਿਆ ਜਾਂਦਾ, ਉਹ ਅੱਜ ਇਹ ਇਹ ਲੁਧਿਆਣੇ ਦੇ ਵਿੱਚ ਸ਼ੁਰੂ ਹੋ ਗਈ ਸ਼ੁਰੂਆਤ।
ਹਾਂਜੀ ਹਾਂਜੀ ਹਾਂਜੀ।
ਹੂੰ ਇਹ ਗਾਈਡ ਕਿਸ ਤਰ੍ਹਾਂ ਕਰਦੇ ਹੋ, ਮਾੜਾ ਦੱਸੋ ਦੁਬਾਰਾ।
ਸਰ, ਆਹ ਦੇਖੋ, ਇਹ ਬਟਨ ਲੱਗੇ ਹੋਏ। ਅਗਰ ਕਿਸੇ ਨੇ ਹੰਡਰਡ ਦਾ ਪਾਉਣਾ, ਹੰਡਰਡ, ਹੰਡਰਡ ਫਿਫਟੀ,
एक मिनट सर, थोड़ा
ਹੂੰ
ਇਹ ਟੈਨ ਵਾਲਾ ਬਟਨ ਹੈ।
ਹੂੰ
ਫਿਰ ਨਿਊਜ਼ਲ ਚੱਕੋ, ਤੇਲ ਪਾਓ।
ਅੱਛਾ, ਇੱਕ ਇੱਕ ਗੱਲ ਹੋਰ ਹੈ, ਨੋਜ਼ਲ ਕਹਿੰਦੇ ਵੀ ਝਟਕਾ ਮਾਰ ਕੇ ਤੇਲ ਅ, ਹੋ ਜਾਂਦਾ ਅੱਗੇ ਪਿੱਛੇ, ਉਹ ਕੁਛ ਹੈਗਾ?
ਸਰ, ਉਹਦੇ ਨਾਲ ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ। ਇਹ ਬਸ ਤੁਹਾਨੂੰ ਦੱਸਿਆ ਨਾ, ਵਹਿਮ ਹੈ, ਵਹਿਮ ਦਾ ਕੋਈ ਇਲਾਜ ਨਹੀਂ ਗਾ।
ਵਹਿਮ ਦਾ ਕੋਈ ਇਲਾਜ।
ਹਾਂਜੀ। ਹੁਣ ਇਹ ਕਸਟਮਰ ਖੁਦ ਪਾ ਰਹੇ, ਅਗਰ ਉਹ ਖੁਦ ਵੀ ਕਲਿੱਕ ਕਰਨਗੇ ਤਾਂ ਇਹਨੂੰ ਆਪਾਂ ਇਹ ਥੋੜ੍ਹੀ ਨਾ ਕਹਿ ਰਹੇ ਵੀ ਘੱਟ ਤੇਲ ਪਾ ਰਹੇ ਆ।
ਹੂੰ
ਖੁਦ ਵੀ ਪਾ ਰਹੇ ਪਏ ਆ ਕਸਟਮਰ।
ਅੱਛਾ, ਇੱਕ ਗੱਲ ਹੋਰ
ਹਾਂਜੀ, ਇੱਕ ਗੱਲ ਸੁਣੋ, ਇੱਕ ਕੰਪਲੇਂਟ ਪਾਓ ਉੱਪਰ ਮੋਦੀ ਤੱਕ ਬਈ ਪੈਟਰੋਲ ਸਹੀ ਨਹੀਂ ਆ ਰਿਹਾ, ਲੀਥੀਅਮ ਪਾਉਂਦੇ ਜ਼ਿਆਦਾ ਗੱਡੀਆਂ।
ਭਾਜੀ, SelfService ਹੈ ਇੱਥੇ, SelfService ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਉਹਨੂੰ ਛੱਡੋ ਸਰਵਿਸ ਨੂੰ, ਜਿਹੜਾ ਪੈਟਰੋਲ ਦਾ ਨੁਕਸ ਆ ਰਿਹਾ ਉਹ ਕਿੰਨੇ ਕਰਨਾ ਸਾ ਜੀ? ਗੱਡੀਆਂ ਬੰਦ ਹੋ ਰਹੀਆਂ, ਓਵਰ ਹੋ ਰਹੀਆਂ ਆ, ਕਿੰਨਾ ਨੁਕਸ ਆ ਰਿਹਾ ਆ।
ਚਲੋ ਉਹ ਤਾਂ ਹੋਰ ਗੱਲ ਹੈ, ਅਸੀਂ SelfService ਦੀ ਗੱਲ ਕਰਦੇ ਪਏ ਹਾਂ।
ਨਹੀਂ ਯਾਰ।
ਮੈਡਮ, ਅ- ਅਕਸਰ ਇਹ ਦੇਖਿਆ ਜਾਂਦਾ ਵੀ ਅ, ਮੀਟਰ ਦੇ ਲੋਕੀ ਵੀ ਅ, ਦੋਸ਼ ਲਾਉਂਦੇ ਵੀ ਸਿੱਧਾ ਅ, ਪੰਜ ਤੋਂ ਉੱਤੇ ਚਲੇ ਜਾਂਦਾ, ਸਪੀਡ ਨਾਲ ਚਲੇ ਜਾਂਦਾ, ਉਹ ਉਹ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਉਹਦੇ ਨਾਲ ਵੀ ਕੋਈ ਫਰਕ ਨਹੀਂ। ਸਾਨੂੰ ਕਸਟਮਰ ਕਹਿੰਦੇ ਆ ਤੁਸੀਂ ਲਗਾ ਕੇ ਨਿਊਜ਼ਲ ਛੋੜ ਦਿਓ। ਅਗਰ ਆਪਾਂ ਕਲਿੱਕ ਦਾ ਬਟਨ ਦਬਾਵਾਂਗੇ ਤਾਂ ਉਹ ਫਿਰ ਮੀਟਰ ਫਟਾਫਟ ਤੇਜ਼ ਹੀ ਚੱਲੂਗਾ।
ਹੂੰ ਮੀਟਰ ਨੇ ਆਪਣੀ ਸਪੀਡ ਲੈਣੀ ਹੈ ਵੀ ਇਹਨੇ ਇੰਨੇ ਮਿੰਟ 'ਚ ਇੰਨਾ ਲੀਟਰ ਤੇਲ ਨਿਕਲਣਾ।
ਉਹਨੇ ਆਪਣੀ ਸਪੀਡ ਲੈਣੀ ਹੈ। ਹਾਂਜੀ ਹਾਂਜੀ।
ਹੁਣ ਕਸਟਮਰ ਲੀਟਰਾਂ 'ਚ ਵੀ ਪਵਾਉਂਦੇ ਆ ਤੇਲ, ਤਾਂ ਉਹਦੇ ਨਾਲ ਉਹਨਾਂ ਨੂੰ ਤਾਂ ਵੀ ਪਤਾ ਲੱਗਦਾ।
ਹੂੰ
ਅਸੀਂ ਤਾਂ ਖੁਦ ਉਹਨਾਂ ਨੂੰ ਕਹਿੰਦੇ, ਮਈਅਰ 'ਚ ਵੀ ਅਸੀਂ ਪਾ ਕੇ ਦਿਖਾ ਦਿੰਦੇ ਤੁਹਾਨੂੰ ਪੰਜ ਲੀਟਰ ਤੇਲ ਵੀ ਪੂਰਾ ਹੈ ਜਾਂ ਘੱਟ ਹੈ।
ਹੂੰ ਹੂੰ
ਕਈ ਕਸਟਮਰ ਪਵਾਉਂਦੇ ਵੀ ਇੱਦਾਂ ਮਈਅਰ 'ਚ ਚੈੱਕ ਕਰਵਾ ਕੇ।
ਹੂੰ ਹੂੰ
ਬਾਕੀ ਮੈਂ ਤਾਂ ਇਹੀ ਕਹਿੰਦੀ ਹਾਂ, ਅਸੀਂ ਤੇਲ ਪੂਰਾ ਹੀ ਪਾਈਦਾ, ਡਾਊਟ ਨਾ ਕਰੋ, ਅਸੀਂ ਕਿਸੇ ਨੂੰ ਵੀ ਘੱਟ ਦਿੰਦੇ।
ਅੱਛਾ ਅੱਛਾ ਇਹ ਇਹ ਜਿਹੜੀ SelfService ਆ, ਇਹ ਸਿਰਫ ਇਸੇ ਕਾਊਂਟਰ ਤੇ ਆ ਕਿ ਸਾਰੇ ਕਾਊਂਟਰ ਤੇ, ਸਾਰੇ ਪੰਪ ਤੇ ਆ?
ਇਹੀ ਵਾਲੇ ਕਾਊਂਟਰ ਤੇ ਹੈ।
ਸਿਰਫ ਇਹੀ ਕਾਊਂਟਰ ਤੇ ਆ।
ਹਾਂਜੀ।
ਇਹ ਕਾਊਂਟਰ ਤੇ ਕਿਉਂ ਰੱਖੀ ਗਈ ਆ?
ਸਰ, ਪਾ ਸਕਦੇ ਉੱਥੇ ਵੀ ਪਾ ਸਕਦੇ ਆ ਆਪਾਂ, ਇਹ ਨਹੀਂ ਕਹਿੰਦੇ, ਉੱਥੇ ਵੀ ਪਾ ਸਕਦੇ ਆ, ਬਸ ਆਪਾਂ ਇਹ ਰਸ਼ ਨਿਕਲਦਾ ਰਹੇ।
ਹੂੰ।